ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਰਿੰਪਲ ਨਾਂ ਦੀ ਲੜਕੀ ਫਾਜ਼ਿਲਕਾ ਤੋਂ ਇੱਥੇ ਸ਼ਹੀਦ ਊਧਮ ਸਿੰਘ ਚੌਂਕ ਦੇ ਵਿੱਚ ਉਤਰੀ ਸੀ। ਉਹਦੀ ਸਿਸਟਰ ਨੂੰ ਲੈਣ ਆਈ ਸੀਗੀ। ਇਹਨਾਂ ਨੇ ਪ੍ਰਭਾਤ ਸਿੰਘ ਵਾਲੇ ਜਾਣਾ ਸੀਗਾ। ਰਸਤੇ ਵਿੱਚ ਉਹਨਾਂ ਦਾ ਦੋ ਮੋਟਰਸਾਈਕਲ ਸਵਾਰਾਂ ਨੇ ਪਰਸ ਖੋਹ ਲਿਆ ਸੀਗਾ। ਪਰਸ ਦੇ ਵਿੱਚ ਉਹਨਾਂ ਦਾ ਮੋਬਾਈਲ ਸੀ, ਦੋ ਮੁੰਦਰੀਆਂ ਸੀਆਂ ਅਤੇ ਕੁਝ ਪੈਸੇ ਸੀਗੇ ਵਿੱਚ। ਅਤੇ ਜਿਸ 'ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਤਿੰਨ ਸੌ ਉਨਾਸੀ ਬੀ ਤਹਿਤ ਅਸੀਂ ਮੁਕੱਦਮਾ ਥਾਣਾ ਸਦਰ ਦੇ ਐਸ ਐਚ ਓ ਅੰਗਰੇਜ਼ ਸਿੰਘ ਨੇ ਦਰਜ ਕਰ ਲਿਆ ਸੀ। ਇਹ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਹੋਰਾਂ ਵੱਲੋਂ ਸਾਨੂੰ ਪੂਰੀ ਸਪੋਰਟ ਦਿੱਤੀ ਗਈ। ਉਹਨਾਂ ਦੀ ਦਿਸ਼ਾ ਨਿਰਦੇਸ਼ 'ਤੇ ਅਸੀਂ ਇਹ ਆਪਣੇ ਖੁਫੀਆ ਸੋਰਸ ਲਾ ਕੇ ਇਹ ਜਿਹੜੇ ਦੋਨੋਂ ਮੁਜਰਮ ਸੀ ਅਸੀਂ ਅਰੈਸਟ ਕਰ ਲਏ ਨੇ। ਇੱਕ ਮੁਜਰਮ ਦਾ ਨਾਂ ਅਮਰਜੀਤ ਸਿੰਘ ਉਰਫ ਬੱਬੂ ਪੁੱਤਰ ਜਸਵੰਤ ਸਿੰਘ ਵਾਸੀ ਫੱਤੂਵਾਲਾ ਦਾ ਹੈ, ਜਿਹਦੇ ਖਿਲਾਫ ਹੋ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹਨ ਮੋਟਰਸਾਈਕਲ ਚੋਰੀ ਦੇ, ਹਾਊਸ ਬ੍ਰੇਕਿੰਗ ਦੇ। ਅਤੇ ਇੱਕ ਇਹਦੇ ਨਾਲ ਬੰਦਾ ਸੀਗਾ ਪ੍ਰਿੰਸ ਪੁੱਤਰ ਕੁਲਵੰਤ ਸਿੰਘ ਵਾਸੀ ਚੱਕ ਮੋਚਨ ਦਾ, ਅਤੇ ਇਹ ਇਹਦੇ ਖਿਲਾਫ ਵੀ ਆਪਣਾ ਇੱਕ ਮੁਕੱਦਮਾ ਦਰਜ ਹੈ ਖੋਹ ਦਾ। ਇੱਥੇ ਜਲਾਲਾਬਾਦ ਇੱਕ ਵਾਰਦਾਤ ਹੋਈ ਸੀ, ਉਹਦੀ ਖੋਹ ਵਿੱਚ ਇਹ ਇਨਵੋਲਵ ਸੀ ਬੰਦਾ। ਅਤੇ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ। ਇਹ ਮੋਬਾਈਲ, ਪਰਸ ਅਤੇ ਆਪਣਾ ਉਹ ਮੁੰਦਰੀਆਂ ਬਰਾਮਦ ਕਰਾ ਲਈਆਂ ਨੇ।
ਕਿੰਨਾ ਸਮਾਨ
ਸਰ, ਦੁਕਾਨ ਦੁਕਾਨ ਤੋਂ ਹੀ ਇਹ ਪਿੱਛੇ ਲੱਗੇ ਸੀ ਲੜਕੀਆਂ ਦੇ?
ਇਹ ਨਹੀਂ, ਇਹ ਆਪਣਾ ਊਧਮ ਸਿੰਘ ਚੌਂਕ ਜਿਹੜਾ ਉੱਥੇ ਉਤਰੀ ਸੀ ਇਹ ਲੜਕੀ, ਇਹਦੀ ਭੈਣ ਇਹਨੂੰ ਸਕੂਟਰੀ 'ਤੇ ਐਕਟਿਵਾ 'ਤੇ ਲੈਣ ਆਈ ਸੀ। ਇਹ ਰਸਤੇ 'ਚ ਪਿੱਛੇ ਲੱਗ ਗਏ। ਇਹ ਦੋਨੋਂ ਵਿਅਕਤੀ ਜਿਹੜੇ ਨੇ ਆਦੀ ਮੁਜਰਮ ਨੇ। ਇਹ ਇਹ ਜਿਹੜਾ ਅਮਰਜੀਤ ਸਿੰਘ ਹੈ, ਇਹ ਪੰਜ ਮੁਕੱਦਮੇ ਆਲਰੇਡੀ ਇਹਦੇ 'ਤੇ ਦਰਜ ਨੇ। ਅਤੇ ਇਹਨਾਂ ਨੇ ਜੇਲ੍ਹ ਦੇ ਵਿੱਚ ਇਹ ਇਕੱਠੇ ਸੀਗੇ। ਜੇਲ੍ਹ ਦੇ ਵਿੱਚ ਇਹਨਾਂ ਨੇ ਸਲਾਹ ਕੀਤੀ ਵੀ ਕਿਉਂ ਨਾ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਜਾਣ। ਇਹਨਾਂ ਨੂੰ ਇਹ ਭੁਲੇਖਾ ਸੀ ਵੀ ਸ਼ਾਇਦ ਨਹੀਂ ਫੜੇ ਜਾਵਾਂਗੇ, ਪਰ ਜਿਹੜੀ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਹੈ ਉਹ ਦੇਖੋ, ਅਸੀਂ ਪ੍ਰੋਫੈਸ਼ਨਲ, ਅਸੀਂ ਇਸ ਭਾਲ 'ਚ ਹੀ ਰਹਿੰਦੇ ਹਾਂ ਵੀ ਆਪਣੇ ਮੁਜਰਮਾਂ ਨੂੰ ਵੱਧ ਤੋਂ ਵੱਧ ਕਾਬੂ ਕਰੀਏ।
ਕੋਈ ਕੋਈ ਹੋਰ ਲੋਕ ਵੀ ਇਹਨਾਂ ਨਾਲ ਸ਼ਾਮਲ ਹੈਗੇ ਨੇ?
ਨਹੀਂ, ਫਿਲਹਾਲ ਇਹ ਰਿਮਾਂਡ 'ਤੇ ਨੇ, ਅੱਜ ਪੇਸ਼ ਕਰਾਂਗੇ ਕੋਰਟ ਦੇ ਵਿੱਚ, ਇਹਨਾਂ ਦਾ ਰਿਮਾਂਡ ਲਵਾਂਗੇ। ਅਗਰ ਜੇ ਕੋਈ ਹੋਰ ਵਿਅਕਤੀ ਇਹਨਾਂ ਨਾਲ ਸ਼ਾਮਲ ਹੋਏ ਤਾਂ ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਕੁ ਸਮਾਨ ਸੀ ਜਿਹੜਾ ਇਹਨਾਂ ਕੋਲ ਬਰਾਮਦ ਹੋਇਆ? ਕੋਈ ਹੋਰ ਵੀ ਮੰਨੇ ਆ ਇਸ ਤੋਂ ਇਲਾਵਾ ਵੀ ਕੋਈ ਚੋਰੀਆਂ ਜਾਂ ਕੁਝ?
ਨਹੀਂ, ਹਜੇ ਰਿਮਾਂਡ 'ਤੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਹਜੇ ਸੰਭਾਵਨਾ ਵੀ ਸ਼ਾਇਦ ਕੁਝ ਹੋਰ ਬਰਾਮਦ ਹੋਊਗਾ ਇਹਨਾਂ ਤੋਂ।
ਸਰ, ਇਹ ਕਿੰਨੇ ਕੁ ਪੜ੍ਹੇ ਲਿਖੇ ਨੇ ਜੀ?
ਇਹ ਨਹੀਂ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ ਇਹ ਬੰਦੇ। ਇਹ ਫਾਜ਼ਿਲਕਾ ਜੇਲ੍ਹ 'ਚ ਇਕੱਠੇ ਸੀ ਦੋਨੋਂ। ਜੇਲ੍ਹ ਦੇ ਵਿੱਚ ਇਹਨਾਂ ਨੇ ਸਲਾਹ ਬਣਾਈ ਵੀ ਕਿਉਂ ਨਾ ਇੱਦਾਂ ਦੀਆਂ ਵਾਰਦਾਤਾਂ ਕਰੀਏ ਕਿ ਸਾਨੂੰ ਕਿਹੜਾ ਕਿਸੇ ਨੇ ਫੜਨਾ ਹੈ। ਪਰ ਪੁਲਿਸ ਦਾ ਨੈਟਵਰਕ ਵੀ ਬੜਾ ਤੇਜ਼ ਹੈ, ਅਸੀਂ ਇਹਨਾਂ ਨੂੰ ਕਾਬੂ ਕਰ ਲਿਆ।
ਕਿੰਨੇ ਦਿਨਾਂ ਬਾਅਦ ਜਿਹੜੀ ਪੁਲਿਸ ਨੂੰ ਪ੍ਰਾਪਤ ਪ੍ਰਾਪਤੀ ਹੱਥ ਲੱਗੀ ਹੈ?
ਇਹ ਪੰਦਰਾਂ ਬਾਰਾਂ ਦਾ ਵਾਕਿਆ ਦੇਖ ਲਓ, ਇਹ ਪਰਸੋਂ ਅਰੈਸਟ ਕੀਤੇ ਨੇ ਆਪਾਂ।
ਇੱਕ ਸਰ, ਸੀਐਮ ਸਾਹਿਬ ਦਾ ਬਿਆਨ ਵੀ ਆਉਂਦਾ ਹੈ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਵੀ ਹੋ ਸਕਦਾ ਵੀ ਤੁਸੀਂ ਅਗਲੇ ਚੌਂਕ ਤੱਕ ਵੀ ਨਾ ਪਹੁੰਚੋ, ਉਸ ਤੋਂ ਪਹਿਲੇ ਪੁਲਿਸ ਦੀ ਗੋਲੀ ਦਾ ਸ਼ਿਕਾ- ਸ਼ਿਕਾਰ ਹੋ ਸਕਦੇ ਹੋ। ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜੇ ਉਹ ਲੁੱਟਾਂ ਖੋਹਾਂ ਕਰਦੇ ਨੇ?
ਨਹੀਂ, ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਜੇ ਕੋਈ ਹਥਿਆਰਬੰਦ ਕਿਸੇ 'ਤੇ ਹਮਲਾ ਕਰਨਗੇ ਪੁਲਿਸ ਪਾਰਟੀ 'ਤੇ ਤਾਂ ਉਹਦਾ ਜਵਾਬ ਫਿਰ ਹਥਿਆਰਾਂ ਨਾਲ ਹੀ ਦਿੱਤਾ ਜਾਏਗਾ।
ਇਹਨਾਂ ਤੇ ਜਿਹੜੇ ਇਹ ਅਮਰਜੀਤ ਹੈ, ਇਹ ਤੇ ਪੰਜ ਮੁਕੱਦਮੇ ਨੇ। ਅਸੀਂ ਇੱਕ ਚਾਰ ਸੌ ਤੇਰਾਂ ਆਈ ਪੀ ਸੀ ਲੱਗਦੀ ਹੈ। ਅਗਰ ਆਦੀ ਮੁਜਰਮ ਹੈ, ਕੋਈ ਮੁਕੱਦਮੇ ਜਿਨ੍ਹਾਂ ਦੇ ਕਾਫੀ ਦਰਜ ਨੇ, ਉਹ ਨਹੀਂ ਕਰਨੋਂ ਹਟਦਾ, ਤਾਂ ਚਾਰ ਸੌ ਤੇਰਾਂ ਆਈ ਪੀ ਸੀ ਦੇ ਤਹਿਤ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਹੈ। ਉਹ ਐਕਸਟਰਾ ਲਾਇਆ ਜਾਏਗਾ ਇਸ ਤਿੰਨ ਸੌ ਉਨਾਸੀ ਬੀ ਤੋਂ।
ਜਦੋਂ ਇਹ ਘਟ- ਜਦੋਂ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ ਤਾਂ ਕਿਸ ਤਰ੍ਹਾਂ ਦੇ ਹਥਿਆਰ ਵਰਤਦੇ ਸੀ, ਕੁਝ ਸਾਹਮਣੇ ਆਇਆ ਪੁੱਛਗਿੱਛ ਦੇ ਵਿੱਚ ਜੀ?
ਨਹੀਂ, ਹਥਿਆਰ ਨਹੀਂ ਇਹਨਾਂ ਕੋਲ ਹੈ ਸੀ ਕੋਈ। ਇਹ ਸਿਰਫ ਝਪਟ ਮਾਰ ਕੇ ਇਹ ਖੋਹ ਕੇ ਭੱਜ ਗਏ ਸੀ।
ਸਰ, ਮੁੰਦਰੀ ਤੇ ਮੋਬਾਈਲ ਤੋਂ ਇਲਾਵਾ ਵੀ ਕੋਈ ਬਰਾਮਦਗੀ ਹੋਈ ਹੈ?
ਨਹੀਂ, ਦੋ ਮੁੰਦਰੀਆਂ ਤੇ ਇੱਕ ਮੋਬਾਈਲ ਤੇ ਪਰਸ।
ਠੀਕ ਹੈ।
ਹਾਂ, ਪੈਸੇ ਨਹੀਂ ਹਜੇ ਬਰਾਮਦ ਹੋਏ। ਪੈਸੇ ਕਹਿੰਦੇ ਸੀ ਖਰਚ ਗਏ ਆ ਤੇ ਉਹ ਲੱਗੇ ਹੋਏ ਆ ਅਸੀਂ ਉਹ 'ਚ ਇਨਵੈਸਟੀਗੇਸ਼ਨ 'ਚ।
ਸਰ, ਕਾਂਟੇ?
ਨਹੀਂ, ਕਾਂਟੇ ਨਹੀਂ ਸੀਗੇ, ਦੋ ਮੁੰਦਰੀਆਂ ਸੀ ਸਰ।
ਠੀਕ।
ਜਿਹੜਾ ਵਾਹਨ ਵਰਤਿਆ ਗਿਆ, ਉਹ ਵੀ ਬਰਾਮਦ ਕਰ ਲਿਆ ਗਿਆ ਜੀ ਪੁਲਿਸ ਦੇ ਵੱਲੋਂ ਜਿਹੜਾ?
ਹਾਂ, ਮੋਟਰਸਾਈਕਲ ਉਹ ਬਰਾਮਦ ਕਰਾਉਣਾ, ਉਹ ਅੱਜ ਬਰਾਮਦ ਕਰਾ ਦਿੱਤਾ ਜਾਊਗਾ ਮੋਟਰਸਾਈਕਲ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਪ੍ਰਿੰਸ। ਚੱਕ ਮੋਚਨ ਵਾਲਾ।
ਤੇ ਇਹ ਲੁੱਟਾਂ ਖੋਹਾਂ ਦਾ ਕੰਮ ਕਦੋਂ ਤੋਂ ਕਰਦੇ ਹੋ?
ਇਹ ਇੱਕ ਵਾਰੀ ਬਸ ਕੀਤੀ ਹੈ।
ਪਹਿਲਾਂ ਵੀ ਤੁਹਾਡੇ ਤੇ ਮਾਮਲੇ ਦਰਜ ਨੇ?
ਨਹੀਂ ਜੀ, ਉਹ ਲੜਾਈ ਦੀ ਸੀ ਮਾਮਲਾ ਤੇ ਉਹ ਤਿੰਨ ਸੌ ਬਿਆਸੀ ਲਾ ਤੀ ਉਹਨਾਂ ਨੇ ਚੋਰੀ ਦੀ।
ਅੱਛਾ। ਤੇ ਜਿਹੜੀ ਇਹ ਲੁੱਟ ਖੋਹ ਕੀਤੀ, ਇਹ ਤੁਹਾਡੇ ਦਿਮਾ- ਦਿਮਾਗ 'ਚ ਗੱਲ ਕਿ- ਕਿਹੜੇ ਪਾਸੋਂ ਆਈ?
ਇਹ ਦਾਰੂ ਪੀਤੀ ਵੀ ਸੀ, ਦਾਰੂ ਦੋਵਾਂ ਪੀਤੀ ਸੀ ਅਸੀਂ, ਦਾਰੂ ਪੀਤੀ ਸੀ, ਕਰ ਬੈਠੇ ਸੀ।
ਦਾਰੂ ਦੇ ਨਸ਼ੇ 'ਚ ਇਹ ਕੰਮ ਕੀਤਾ?
ਹਾਂਜੀ।
ਪਛ
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਇਹ ਲੁੱਟ ਖੋਹ ਕੀਤੀ?
ਉਹ ਤਾਂ ਟਾਈਮ ਹੈਗਾ ਸੀਗਾ ਤਿੰਨ, ਸਾਢੇ ਤਿੰਨ ਕੁ ਵਜੇ ਦਾ ਟਾਈਮ ਹੋਵੇਗਾ ਦੁਪਹਿਰ।
ਉਹ ਕੁੜੀਆਂ ਪਿੱਛੇ ਕਦੋਂ ਕੁ ਤੋਂ ਲੱਗੇ ਸੀ ਤੁਸੀਂ?
ਅਸੀਂ ਜਲਾਲਾਬਾਦ ਦੇ ਮੁੜੇ ਆ ਟਵਾਣਿਆਂ ਤੋਂ ਤੇ ਉੱਧਰੋਂ ਆਏ ਨੇ ਪਿੱਛੇ ਪਿੱਛੇ।
ਤੁਹਾਨੂੰ ਦੱਸਿਆ ਸੀ ਕਿਸੇ ਨੇ ਵੀ ਉਹਨਾਂ ਕੋਲੇ ਕੀ ਕੀ ਸਮਾਨ ਹੈ?
ਨਹੀਂ ਜੀ, ਨਹੀਂ ਜੀ।
ਹੁਣ ਪਛਤਾਵਾ ਹੈਗਾ ਤੁਹਾਨੂੰ?
ਹਾਂਜੀ।